Punjab ਦੇ C M ਮਾਨ ਅਤੇ ਬਠਿੰਡਾ ਤੋਂ ਅਕਾਲੀ ਦਲ ਉਮੀਦਵਾਰ ਹਰਸਿਮਰਤ ਬਾਦਲ ਦੇ ਵਿੱਚ ਤਲਖੀ ਵੱਧਦੀ ਜਾ ਰਹੀ ਹੈ। ਦੱਸ ਦਈਏ ਕਿ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਪ੍ਰਚਾਰ ਦੌਰਾਨ ਮੁੱਖ ਮੰਤਰੀ ਮਾਨ ਨੇ ਇੱਕ ਕਵਿਤਾ ਕਿੱਕਲੀ ਕਲੀਰ ਦੀ ਰੋ- ਇੱਕ ਰੋਡ ਸ਼ੋਅ ਦੌਰਾਨ ਆਪਣੇ ਸਮਰਥਕਾਂ ਨੂੰ ਸੁਣਾਈ। ਇਸ ਕਵਿਤਾ ਦੇ ਵਿੱਚ ਮੁੱਖ ਮੰਤਰੀ ਮਾਨ ਨੇ ਹਰਸਿਮਰਤ ਬਾਦਲ ਉੱਤੇ ਤਿੱਖਾ ਹਮਲਾ ਕੀਤਾ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਉਹਨਾਂ ਨੇ ਇਸ ਕਵਿਤਾ ਦੇ ਵਿੱਚ ਬਾਦਲਾਂ ਦੇ ਸਾਰੇ ਟੱਬਰ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਵਿਆਖਿਆ ਕੀਤੀ ਹੋਈ ਹੈ। ਤਾਂ ਉੱਥੇ ਹੀ ਹੁਣ harsimrat kaur badal ਦੇ ਵੱਲੋਂ ਵੀ ਪਲਟਵਾਰ ਕੀਤਾ ਗਿਆ ਹੈ। harsimrat kaur badal ਨੇ C M ਮਾਨ ਨੂੰ ਇੱਕ ਖੁੱਲ੍ਹਾ ਚੈਲੰਜ ਕੀਤਾ ਹੈ। ਉਹਨਾਂ ਨੇ ਸਿੱਧਾ ਚੈਲੰਜ ਕਰਦੇ ਹੋਏ ਕਿਹਾ ਕਿ C M ਕੁਰਸੀ ਦੀ ਇੱਕ ਮਰਿਆਦਾ ਹੁੰਦੀ ਹੈ, ਤੁਸੀਂ ਮਰਿਆਦਾ ਭੁੱਲੇ ਹੋ। ਤੇ ਨਾਲ ਹੀ ਉਹਨਾਂ ਦੇ ਵੱਲੋਂ ਇੱਕ ਚੈਲੰਜ ਹੈ ਜਿਹੜਾ ਉਹ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਸੁਰੱਖਿਆ ਤੋਂ ਬਿਨਾਂ ਤੁਸੀਂ ਪੰਜਾਬ ਦੇ ਕਿਸੇ ਵੀ ਇੱਕ ਪਿੰਡ ਦੇ ਵਿੱਚ ਇੱਕ ਘੰਟਾ ਬਿਤਾਓ। ਤਾਂ harsimrat kaur badal ਦੇ ਵੱਲੋਂ ਖੁੱਲ੍ਹਾ ਚੈਲੰਜ ਹੈ ਜਿਹੜਾ ਉਹ ਭਗਵੰਤ ਮਾਨ ਹੋਰਾਂ ਨੂੰ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ C M ਬਿਨਾਂ ਸੁਰੱਖਿਆ ਤੋਂ ਪੰਜਾਬ ਦੇ ਕਿਸੇ ਵੀ ਇੱਕ ਪਿੰਡ ਦੇ ਵਿੱਚ ਇੱਕ ਘੰਟਾ ਬਿਤਾਉਣ ਤਾਂ ਮੈਂ ਸਿਆਸਤ ਛੱਡ ਦੇਵਾਂਗੀ। ਤਾਂ ਵੱਡਾ ਚੈਲੰਜ ਹੈ ਜਿਹੜਾ ਉਹ harsimrat kaur badal ਦੇ ਵੱਲੋਂ C M ਮਾਨ ਹੋਰਾਂ ਨੂੰ ਕੀਤਾ ਗਿਆ ਹੈ।
ਇਹ ਕਿੱਕਲੀ ਦੀ ਗੱਲਾਂ ਕਰਦਾ ਹੈ। ਮੈਂ ਤਾਂ ਮਾਨ ਸਾਹਿਬ ਨੂੰ ਬੇਨਤੀ ਕਰਦੀ ਹਾਂ, ਮਾਨ ਸਾਹਿਬ, ਤੁਹਾਨੂੰ ਲੋਕਾਂ ਨੇ ਨਾ ਬਹੁਤ ਵੱਡੀ ਉਮੀਦਾਂ ਦੇ ਨਾਲ ਤੁਹਾਨੂੰ ਸੇਵਾ ਬਖਸ਼ੀ ਹੈ। ਕੁਝ ਉਸ ਕੁਰਸੀ ਦੀ ਮਰਿਆਦਾ ਰੱਖੋ, ਲੋਕਾਂ ਦੇ ਵਿੱਚ ਜਾਓ, ਦੇਖੋ ਕਿਹੋ ਜਿਹੀ ਹਾਹਾਕਾਰ ਮਚੀ ਹੋਈ ਹੈ। ਅੱਜ ਗਰੀਬ ਦਾ ਕੀ ਹਾਲ ਹੈ। ਤੁਸੀਂ ਬਾਦਲ ਸਾਹਿਬ ਦੀ ਸਾਰੀ ਸਹੂਲਤਾਂ ਖੋਹ ਲਿੱਤੀਆਂ, ਵਿਕਾਸ ਦੀ ਇੱਕ ਇੱਟ ਕਿਤੇ ਨਹੀਂ ਹੈ, ਕਿਸਾਨਾਂ ਦੀ ਸੁਣਵਾਈ ਨਹੀਂ, ਨੌਜਵਾਨਾਂ ਦੇ ਕੋਲ ਨੌਕਰੀਆਂ ਨਹੀਂ। ਕਿੰਨੀ ਦੇਰ ਫੋਕੇ ਫਾਇਰ ਹਵਾ 'ਚ ਮਾਰੀ ਜਾਓਗੇ ਗੱਲਾਂ ਦੇ? ਕੁਛ ਤਾਂ ਮਾੜਾ ਮੋਟਾ ਕੰਮ ਕਰ ਲਓ। ਬਹੁਤ ਛੇਤੀ ਲੋਕਾਂ ਨੇ ਤੁਹਾਨੂੰ ਪੂਰਾ ਵਿਹਲਾ ਕਰ ਦੇਣਾ ਹੈ। ਉਸ ਟਾਈਮ ਜਿੰਨਾ ਜਿੰਨਾ ਕਿੱਕਲੀ ਤੁਸੀਂ ਕਰਨੀ ਕਰ ਲੈਣਾ, ਲੇਕਿਨ ਅੱਜ ਤਾਂ ਵੀਰ ਬਣ ਕੇ, ਹੱਥ ਬੰਨ੍ਹ ਕੇ ਲੋਕਾਂ ਦੀ ਤਕਲੀਫਾਂ ਦੂਰ ਕਰੋ। ਉਹ ਦਿਨ ਦੂਰ ਨਹੀਂ ਹੈ ਕਿ ਇਹ ਜਿੱਥੋਂ ਘਰੋਂ ਬਾਹਰ ਨਿਕਲੂਗਾ ਕੱਲਾ, ਲੋਕਾਂ ਨੇ ਕੁੱਟ-ਕੁੱਟ ਇਹਨੂੰ ਭਜਾਣਾ ਹੈਗਾ ਉਸੇ ਝਾੜੂ ਦੇ ਨਾਲ, ਜਿਹੜੇ ਝਾੜੂ ਤੇ ਇਹਨੇ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਸੀ। ਜਿਹੜੀ ਇਹਦੇ ਰੋਡ ਸ਼ੋਅ ਹੋ ਰਹੇ ਨੇ, ਵਰਦੀ ਵਾਲੇ ਚਾਰੋਂ ਪਾਸੇ ਘੇਰ ਕੇ, ਉਹ ਤਾਂਹ ਦੀ ਤਾਂਹ ਚੜਿਆ ਹੋਇਆ ਹੈ, ਥੱਲੇ ਜ਼ਮੀਨ 'ਚ ਪੈਰ ਤਾਂ ਧਰ, ਤੈਨੂੰ ਬੰਦਾ ਬਣਾ ਦੇ। ਮੈਂ ਤਾਂ ਚੈਲੰਜ ਦਿੱਤਾ ਹੈ। ਜੇ ਮਾਸਟਰ ਕੀ ਨਾਂ ਸੀ ਪਿਓ ਦਾ, ਮਾਸਟਰ ਮਹਿੰਦਰ ਦਾ ਜੇ ਤੂੰ ਪੁੱਤ ਹੈ, ਤੈਨੂੰ ਚੈਲੰਜ ਕਰਦੀ ਆਂ, ਇੱਕ ਘੰਟੇ ਵਾਸਤੇ, ਕੱਲੇ ਇੱਕ ਘੰਟੇ ਵਾਸਤੇ ਪੰਜਾਬ ਦੇ ਕਿਸੇ ਪਿੰਡ 'ਚ ਵੜ ਜਾ ਬਿਨਾਂ ਸਿਕਿਉਰਿਟੀ ਦੇ। ਜੇ ਮਾਸਟਰ ਦਾ ਸਹੀ ਮੁੰਡਾ ਤੈਨੂੰ ਬਣਾ ਕੇ ਲੋਕੀ ਨਹੀਂ ਭੇਜਣਗੇ ਤੇ ਆਪਾਂ ਸਿਆਸਤ ਛੱਡ ਦਾਂਗੇ। ਨਿਕਲ ਤਾਂ ਸਹੀ।
ਪੰਜਾਬ ਦੇ C M ਮਾਨ ਅਤੇ ਬਠਿੰਡਾ ਤੋਂ ਅਕਾਲੀ ਦਲ ਉਮੀਦਵਾਰ ਹਰਸਿਮਰਤ ਬਾਦਲ ਦੇ ਵਿੱਚ ਤਲਖੀ ਵੱਧਦੀ ਜਾ ਰਹੀ ਹੈ। ਦੱਸ ਦਈਏ ਕਿ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਪ੍ਰਚਾਰ ਦੌਰਾਨ ਮੁੱਖ ਮੰਤਰੀ ਮਾਨ ਨੇ ਇੱਕ ਕਵਿਤਾ ਕਿੱਕਲੀ ਕਲੀਰ ਦੀ ਰੋ- ਇੱਕ ਰੋਡ ਸ਼ੋਅ ਦੌਰਾਨ ਆਪਣੇ ਸਮਰਥਕਾਂ ਨੂੰ ਸੁਣਾਈ। ਇਸ ਕਵਿਤਾ ਦੇ ਵਿੱਚ ਮੁੱਖ ਮੰਤਰੀ ਮਾਨ ਨੇ ਹਰਸਿਮਰਤ ਬਾਦਲ ਉੱਤੇ ਤਿੱਖਾ ਹਮਲਾ ਕੀਤਾ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਉਹਨਾਂ ਨੇ ਇਸ ਕਵਿਤਾ ਦੇ ਵਿੱਚ ਬਾਦਲਾਂ ਦੇ ਸਾਰੇ ਟੱਬਰ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਵਿਆਖਿਆ ਕੀਤੀ ਹੋਈ ਹੈ। ਤਾਂ ਉੱਥੇ ਹੀ ਹੁਣ harsimrat kaur badal ਦੇ ਵੱਲੋਂ ਵੀ ਪਲਟਵਾਰ ਕੀਤਾ ਗਿਆ ਹੈ।
harsimrat kaur badal ਨੇ C M ਮਾਨ ਨੂੰ ਇੱਕ ਖੁੱਲ੍ਹਾ ਚੈਲੰਜ ਕੀਤਾ ਹੈ। ਉਹਨਾਂ ਨੇ ਸਿੱਧਾ ਚੈਲੰਜ ਕਰਦੇ ਹੋਏ ਕਿਹਾ ਕਿ C M ਕੁਰਸੀ ਦੀ ਇੱਕ ਮਰਿਆਦਾ ਹੁੰਦੀ ਹੈ, ਤੁਸੀਂ ਮਰਿਆਦਾ ਭੁੱਲੇ ਹੋ। ਤੇ ਨਾਲ ਹੀ ਉਹਨਾਂ ਦੇ ਵੱਲੋਂ ਇੱਕ ਚੈਲੰਜ ਹੈ ਜਿਹੜਾ ਉਹ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਸੁਰੱਖਿਆ ਤੋਂ ਬਿਨਾਂ ਤੁਸੀਂ ਪੰਜਾਬ ਦੇ ਕਿਸੇ ਵੀ ਇੱਕ ਪਿੰਡ ਦੇ ਵਿੱਚ ਇੱਕ ਘੰਟਾ ਬਿਤਾਓ। ਤਾਂ harsimrat kaur badal ਦੇ ਵੱਲੋਂ ਖੁੱਲ੍ਹਾ ਚੈਲੰਜ ਹੈ ਜਿਹੜਾ ਉਹ ਭਗਵੰਤ ਮਾਨ ਹੋਰਾਂ ਨੂੰ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ C M ਬਿਨਾਂ ਸੁਰੱਖਿਆ ਤੋਂ ਪੰਜਾਬ ਦੇ ਕਿਸੇ ਵੀ ਇੱਕ ਪਿੰਡ ਦੇ ਵਿੱਚ ਇੱਕ ਘੰਟਾ ਬਿਤਾਉਣ ਤਾਂ ਮੈਂ ਸਿਆਸਤ ਛੱਡ ਦੇਵਾਂਗੀ। ਤਾਂ ਵੱਡਾ ਚੈਲੰਜ ਹੈ ਜਿਹੜਾ ਉਹ harsimrat kaur badal ਦੇ ਵੱਲੋਂ C M ਮਾਨ ਹੋਰਾਂ ਨੂੰ ਕੀਤਾ ਗਿਆ ਹੈ।
ਇਹ ਕਿੱਕਲੀ ਦੀ ਗੱਲਾਂ ਕਰਦਾ ਹੈ। ਮੈਂ ਤਾਂ ਮਾਨ ਸਾਹਿਬ ਨੂੰ ਬੇਨਤੀ ਕਰਦੀ ਹਾਂ, ਮਾਨ ਸਾਹਿਬ, ਤੁਹਾਨੂੰ ਲੋਕਾਂ ਨੇ ਨਾ ਬਹੁਤ ਵੱਡੀ ਉਮੀਦਾਂ ਦੇ ਨਾਲ ਤੁਹਾਨੂੰ ਸੇਵਾ ਬਖਸ਼ੀ ਹੈ, ਕੁਝ ਉਸ ਕੁਰਸੀ ਦੀ ਮਰਿਆਦਾ ਰੱਖੋ, ਲੋਕਾਂ ਦੇ ਵਿੱਚ ਜਾਓ, ਦੇਖੋ ਕਿਹੋ ਜਿਹੀ ਹਾਹਾਕਾਰ ਮਚੀ ਹੋਈ ਹੈ। ਅੱਜ ਗਰੀਬ ਦਾ ਕੀ ਹਾਲ ਹੈ। ਤੁਸੀਂ ਬਾਦਲ ਸਾਹਿਬ ਦੀ ਸਾਰੀ ਸਹੂਲਤਾਂ ਖੋਹ ਲਿੱਤੀਆਂ, ਵਿਕਾਸ ਦੀ ਇੱਕ ਇੱਟ ਕਿਤੇ ਨਹੀਂ ਹੈ, ਕਿਸਾਨਾਂ ਦੀ ਸੁਣਵਾਈ ਨਹੀਂ, ਨੌਜਵਾਨਾਂ ਦੇ ਕੋਲ ਨੌਕਰੀਆਂ ਨਹੀਂ। ਕਿੰਨੀ ਦੇਰ ਫੋਕੇ ਫਾਇਰ ਹਵਾ 'ਚ ਮਾਰੀ ਜਾਓਗੇ ਗੱਲਾਂ ਦੇ? ਕੁਛ ਤਾਂ ਮਾੜਾ ਮੋਟਾ ਕੰਮ ਕਰ ਲਓ। ਬਹੁਤ ਛੇਤੀ ਲੋਕਾਂ ਨੇ ਤੁਹਾਨੂੰ ਪੂਰਾ ਵੇਲਾ ਕਰ ਦੇਣਾ ਹੈ। ਉਸ ਟਾਈਮ ਜਿੰਨਾ ਜਿੰਨਾ ਕਿੱਕਲੀ ਤੁਸੀਂ ਕਰਨੀ ਕਰ ਲੈਣਾ, ਲੇਕਿਨ ਅੱਜ ਤਾਂ ਵੀਰ ਬਣ ਕੇ, ਹੱਥ ਬੰਨ੍ਹ ਕੇ ਲੋਕਾਂ ਦੀ ਤਕਲੀਫਾਂ ਦੂਰ ਕਰੋ। ਉਹ ਦਿਨ ਦੂਰ ਨਹੀਂ ਹੈ ਕਿ ਇਹ ਜਿੱਥੋਂ ਘਰੋਂ ਬਾਹਰ ਨਿਕਲੂਗਾ ਕੱਲਾ, ਲੋਕਾਂ ਨੇ ਕੁੱਟ-ਕੁੱਟ ਇਹਨੂੰ ਭਜਾਣਾ ਹੈਗਾ ਉਸੇ ਝਾੜੂ ਦੇ ਨਾਲ, ਜਿਹੜੇ ਝਾੜੂ ਤੇ ਇਹਨੇ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਸੀ। ਜਿਹੜੀ ਇਹਦੇ ਰੋਡ ਸ਼ੋਅ ਹੋ ਰਹੇ ਨੇ, ਵਰਦੀ ਵਾਲੇ ਚਾਰੋਂ ਪਾਸੇ ਘੇਰ ਕੇ, ਉਹ ਤਾਂਹ ਦੀ ਤਾਂਹ ਚੜਿਆ ਹੋਇਆ ਹੈ, ਥੱਲੇ ਜ਼ਮੀਨ 'ਚ ਪੈਰ ਤਾਂ ਧਰ, ਤੈਨੂੰ ਬੰਦਾ ਬਣਾ ਦੇ। ਮੈਂ ਤਾਂ ਚੈਲੰਜ ਦਿੱਤਾ ਹੈ, ਜੇ ਮਾਸਟਰ ਕੀ ਨਾਂ ਸੀ ਪਿਓ ਦਾ, ਮਾਸਟਰ ਮਹਿੰਦਰ ਦਾ ਜੇ ਤੂੰ ਪੁੱਤ ਹੈ, ਤੈਨੂੰ ਚੈਲੰਜ ਕਰਦੀ ਆਂ, ਇੱਕ ਘੰਟੇ ਵਾਸਤੇ, ਕੱਲੇ ਇੱਕ ਘੰਟੇ ਵਾਸਤੇ ਪੰਜਾਬ ਦੇ ਕਿਸੇ ਪਿੰਡ 'ਚ ਵੜ ਜਾ ਬਿਨਾਂ ਸਿਕਿਉਰਿਟੀ ਦੇ। ਜੇ ਮਾਸਟਰ ਦਾ ਸਹੀ ਮੁੰਡਾ ਤੈਨੂੰ ਬਣਾ ਕੇ ਲੋਕੀ ਨਹੀਂ ਭੇਜਣਗੇ ਤੇ ਆਪਾਂ ਸਿਆਸਤ ਛੱਡ ਦਾਂਗੇ। ਨਿਕਲ ਤਾਂ ਸਹੀ।